ਆਮ ਆਦਮੀ ਪਾਰਟੀ ਦੇ ਸੀਨੀਅਰ ਮੀਤ ਪ੍ਰਧਾਨ ਬਿੱਕਰ ਸਿੰਘ ਖਨੋੜਾ ਜੀ ਨਾਲ
ਹਾਂਜੀ ਸਰ, ਜਿਵੇਂ ਜੱਸੀ ਸੋਹੀਆਂ ਨੂੰ ਕਿਵੇਂ ਦੇਖਦੇ ਹੋ ਤੁਸੀਂ ਜੀ?
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੱਸੀ ਸੋਹੀਆਂ ਜੀ ਪਿੰਡਾਂ 'ਚ, ਪਿੰਡ ਮੇਰੇ ਘਰ ਡੋਰ ਟੂ ਡੋਰ ਕਰ ਰਹੇ ਨੇ ਜੀ ਤੇ ਬਹੁਤ ਵਧੀਆ ਬੰਦੇ ਨੇ ਜੀ, ਤੇ ਆਮ ਆਦਮੀ ਪਾਰਟੀ ਦਾ ਫੁੱਲ ਜ਼ੋਰ ਲਾ ਕੇ ਲੱਗਿਆ ਪਿਆ ਬਲਬੀਰ ਸਿੰਘ ਜੀ ਨੂੰ ਜਿਤਾਉਣ ਵਾਸਤੇ।
ਮੁਲਾਕਾਤ ਕਰਾ ਰਹੇ ਹਾਂ, ਜੋ ਕਿ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਵੀ ਹਨ।
ਜਿਵੇਂ ਸਰ ਜ਼ਿਲ੍ਹਾ ਪਟਿਆਲਾ ਦੇ ਵਿੱਚ ਦੇਖ ਰਹੇ ਦਿਨ ਰਾਤ ਜੱਸੀ ਸੋਹੀਆਂ ਜੀ ਜਾ ਰਹੇ ਨੇ ਤੇ ਵਰਕਰਾਂ ਨੂੰ ਜੁਆਇਨ ਕਰਾ ਰਹੇ ਨੇ, ਤੇ ਜਿੰਨੇ ਜੱਸੀ ਸੋਹੀਆਂ ਦੇ ਵਰਕਰ ਨੇ ਉਹ ਵੀ ਦਿਨ ਰਾਤ ਲੱਗੇ ਹੋਏ ਨੇ ਜੀ। ਵਰਕਰਾਂ ਨੂੰ ਕੋਈ ਹੌਸਲੇ ਦੀ ਦੋਗੇ ਕੁਝ?
ਹਾਂਜੀ, ਸਾਰੇ ਵਰਕਰਾਂ ਨੂੰ ਬੇਨਤੀ ਹੈ ਵੀ ਭਾਈ ਬਲਬੀਰ ਸਿੰਘ ਜੀ ਨਾਲ ਆਹ ਮਹੀਨੇ ਦੀ ਗੱਲ ਆਪਣੀ ਜ਼ੋਰ ਲਾ ਕੇ ਮਿਹਨਤ ਕਰੋ, ਬੰਦਾ ਆਪਣਾ ਜਿੱਤਣਾ ਚਾਹੀਦਾ, ਜਿਤਾਉਣਾ ਵੀ ਆ, ਵੋਟਾਂ ਵੀ ਪਾਉਣੀਆਂ ਨੇ ਤਾਂ ਹੀ ਜਿੱਤੂਗਾ ਜੇ ਵੋਟਾਂ ਪਾਏਂਗੇ ਉਹ। ਤੇ ਆਪਣੇ ਕੰਮ ਦਾ ਭਗਵੰਤ ਮਾਨ ਜੀ ਨੇ ਬਹੁਤ ਵਧੀਆ ਕੀਤੇ ਨੇ।
ਜਿਵੇਂ ਸਰ ਜੱਸੀ ਸੋਹੀਆਂ ਜੀ ਤੁਹਾਡੇ ਖਾਸ ਮੰਨੇ ਜਾਂਦੇ ਨੇ ਇਹ ਹਲਕੇ ਦੇ ਵਿੱਚ, ਕਿ ਉਸ ਤਰ੍ਹਾਂ ਤੁਹਾਨੂੰ ਕਿਵੇਂ ਲੱਗ ਰਿਹਾ ਜੱਸੀ ਸੋਹੀਆਂ ਤੇ ਕੰਮ ਕਾਰ ਬਾਰੇ ਜੀ?
ਬਹੁਤ ਉਹ ਤਾਂ ਕੱਟਦੀ ਹਾਂ, ਚੱਲ ਕੇ ਗਏ ਚੱਲ।
ਹਾਂਜੀ ਸਰ, ਜਿਵੇਂ ਜੱਸੀ ਜੀ ਦਾ ਅਸੀਂ ਦੇਖ ਰਹੇ ਪਿੰਡਾਂ ਦੇ ਵਿੱਚ ਲੋਕਾਂ ਦਾ ਵਧੀਆ ਹੁੰਗਾਰਾ ਮਿਲ ਰਿਹਾ, ਇਸ ਤਰ੍ਹਾਂ ਦਾ ਤੁਸੀਂ ਤੁਹਾਡੇ ਪਿੰਡ 'ਚ ਕਿਵੇਂ ਹੈ ਜੀ?
ਬਹੁਤ ਵਧੀਆ ਜੀ, ਬਹੁਤ ਲੋਕ ਨਾਲ ਨਾਲ ਨੇ ਉਹਦੇ, ਸਾਰੇ ਵਿਹੜੇ ਸਾਰੇ ਪਰਿਵਾਰ ਬਸ ਬਹੁਤ ਇੱਜ਼ਤ ਕਰਦੇ ਨੇ ਜੱਸੀ ਸੋਹੀਆਂ ਦੀ ਜੀ।
ਸਰ 2024 ਦੀ ਇਲੈਕਸ਼ਨ ਪਟਿਆਲਾ ਜ਼ਿਲ੍ਹੇ ਤੋਂ ਜਿੱਤੀ ਜਾ ਸਕਦੀ ਹੈ ਜੀ?
ਇਹ ਪੱਕਾ ਜਿੱਤਾਂਗੇ ਜੀ, ਕੁੱਟ ਕੇ ਜਿੱਤਾਂਗੇ ਇਹਨਾਂ ਨੂੰ। ਤੇ ਇਹਨਾਂ ਨੇ ਛਾਲਾਂ ਚਕਾਈਆਂ ਪਿਆ ਨੇ, ਸੁਖਬੀਰ ਬਾਦਲ ਅੰਦਰੋਂ ਕਦ ਨਿਕਲਿਆ ਸੀ ਧੁੱਪ 'ਚ, ਹੁਣ ਤਾਂ ਲਾਈਟ ਨਾ ਲੱਗ ਗਿਆ ਹੁਣ। ਜਦ ਇਹ ਇਹਨਾਂ ਨੇ ਲੋਕਾਂ ਦੀਆਂ ਟਿਕਟਾਂ ਕੱਟੀਆਂ ਨੇ ਸੁਖਬੀਰ ਬਾਦਲ ਉਹਨਾਂ ਨੇ, ਤੇ ਲੋਕ ਰੋਂਦੇ ਤੇ ਦੇਤੀ ਜਿਹਨੂੰ ਕਹਿੰਦਾ ਦੇਤੀ ਸੀ ਟਿਕਟਾਂ। ਜਦ ਭਾਰਤ ਤੋਂ ਇੱਥੇ ਹਲਕਾ ਲਾਲਕਾ ਸਾਹਿਬ ਨੂੰ ਟਿਕਟ ਨਹੀਂ ਦਿੱਤੀ ਇਹਨੇ, ਲਾਲਕਾ ਸਾਹਿਬ ਦੀ ਬਹੁਤ ਮਿਹਨਤ ਕਰੀ ਵੀ ਉਰੇ, ਔਰ ਜਦ ਨਾ ਟਿਕਟ ਦਿੱਤੀ, ਅਸੀਂ ਸਾਰੇ ਲੋਕ ਇਹ ਕਹਿੰਦੇ ਵੀ ਲਾਲਕੇ ਟਿਕਟ ਦਿੱਤੀ ਜਾਵੇ ਜਾਂ ਲਾਲਕਾ ਸਾਹਿਬ ਜਿੱਤਣਗੇ, ਪਰ ਇਹਨਾਂ ਨੇ ਕੀ ਕੀਤਾ ਨਾ, ਲੈ ਕੇ ਪੈਸੇ ਦੇ ਦਿੱਤੀਆਂ ਟਿਕਟਾਂ ਕਬੀਰ ਦਾਸ ਨੂੰ। ਫਿਰ ਇਹਨਾਂ ਦਾ ਇਹ ਵੀ ਜਿੱਤ ਜਾਣਗੇ, ਹੁਣ ਇਹ ਨਹੀਂ ਜਿੱਤਦੇ ਉਰੇ, ਕੋਈ ਇਹਨਾਂ ਨਾਲ ਨਹੀਂ ਹੈਗਾ।
ਜੀ ਜਿਵੇਂ ਸਰ ਜ਼ਿਲ੍ਹਾ ਪਟਿਆਲਾ ਦੇ ਵਿੱਚ ਇੱਕ ਆਮ ਆਦਮੀ ਨੇ ਹੀ ਆਪਣੇ ਵਧੀਆ ਤੇ ਜ਼ਿਲ੍ਹੇ ਦੇ ਇਮਾਨਦਾਰ ਬੰਦੇ ਨੂੰ ਟਿਕਟ ਦਿੱਤੀ ਹੈ, ਬਾਕੀ ਸਾਰੇ ਬਾਹਰੋਂ ਬੰਦੇ ਆਏ ਨੇ, ਕੋਈ ਪਾਰਟੀਆਂ ਛੱਡ ਕੇ ਭੱਜ ਗਏ, ਉਹਨਾਂ ਪਰਾਂ ਤੋਂ ਲੈ ਰਹੇ ਨੇ, ਇਹਦੇ ਲਈ ਇਹਨਾਂ ਨੂੰ ਲੋਕ ਦੇਣਗੇ ਜਵਾਬ ਜੀ?
ਜਵਾਬ ਦੇ ਲੋ ਲੋਕ ਇਹਨਾਂ ਨੂੰ ਕੁੱਟਣਗੇ ਮੇਰੇ ਹਿਸਾਬ ਨਾਲ, ਇਹਨਾਂ ਲੋਕਾਂ ਨੇ ਪਿੰਡ 'ਚ ਨਹੀਂ ਵੜਨ ਦੇਣਾ। ਤੁਸੀਂ ਹਾਲਤ ਦੇਖੋ ਇਹਨਾਂ ਦੀ ਕੀ ਹੁੰਦੀ ਆ।
ਅੱਛਾ। ਤੇ ਕਾਂਗਰਸ ਦਾ ਸਰ ਕਿਵੇਂ ਦੇਖ ਰਹੇ ਹੋ ਮਾਹੌਲ 2024 ਚ ਪਿੰਡਾਂ ਵਿੱਚ ਜੀ?
ਕਾਂਗਰਸ ਤਾਂ ਤੁਹਾਨੂੰ ਪਤਾ ਹੀ ਆ ਕਾਂਗਰਸ ਦਾ ਕੀ ਹਾਲ ਹੋ ਗਿਆ, ਸਾਰੇ ਮੈਦਾਨ ਚ ਭਾਜਪਾ ਜਾ ਵੜੇ, ਇਹਨਾਂ ਕੋਲ ਕੀ ਰਹਿ ਗਿਆ ਹੁਣ? ਦੇਖੋ ਜੀ ਨੇ ਕੀ ਬਣਦਾ ਹੁਣ। ਭਾਜਪਾ ਨੇ ਤੇ ਜਿਹੜੇ ਹੋਰ ਬਾਕੀ ਹੋਣਗੇ ਉਹ ਵੀ ਭਾਜਪਾ ਚ ਆ ਜਾਣੇ। ਸਰਕਾਰ ਇਹਦਾ ਇੱਕੋ ਪਾਰਟੀ ਬਣਾ ਲੈਣਾ ਹੁਣ ਭਾਜਪਾ ਵਾਲੀ, ਕਾਂਗਰਸ ਵਾਲੇ ਭਾਜਪਾ, ਫੇਰ ਠੀਕ ਰਹੂ ਜੀ।
ਤੇ ਇਹ ਜੀ ਸਰਦਾਰ ਬਿੱਕਰ ਸਿੰਘ ਜੀ, ਜਿਨ੍ਹਾਂ ਨੇ ਵਧੀਆ ਤੇ ਸੱਚੀ ਜਾਣਕਾਰੀ ਦਿੱਤੀ। ਧਰਮਪਾਲ ਜੱਸੋ ਮਾਜਰਾ ਦੀ ਰਿਪੋਰਟ। ਸਰ ਜਿਵੇਂ ਆਪਾਂ ਦੇਖੀਏ ਅੱਜ ਆਪਦੇ ਗਾਂਧੀ ਸਾਹਿਬ ਨੂੰ, ਧਰਮਵੀਰ ਗਾਂਧੀ ਜੀ ਨੂੰ ਟਿਕਟ ਦਿੱਤੀ ਗਈ ਹੈ ਤੇ ਕਾਂਗਰਸ ਵੱਲੋਂ ਉਹਨਾਂ ਦਾ ਬਹੁਤ ਵਿਰੋਧ ਕੀਤਾ ਜਾ ਰਿਹਾ ਤੇ ਨਾਅਰੇ ਵੀ ਲਗਾਏ ਜਾ ਰਹੇ ਨੇ, ਉਹਨੂੰ ਕਿਵੇਂ ਦੇਖਦੇ ਹੋ ਸਰ?
ਅਸੀਂ ਦੇਖਦੇ ਹਾਂ ਜੀ, ਇਹ ਕਾਂਗਰਸ ਵਾਲੇ ਤਾਂ ਸਟੇਜ ਤੇ ਚੜ੍ਹ ਕੇ ਉੱਧਰ ਇਹਨਾਂ ਦੀ ਬੇਇੱਜ਼ਤੀ ਕਰਨ ਵਾਸਤੇ ਬਹੁਤ ਬੇਇੱਜ਼ਤੀ ਕਰੀ ਆ ਵੜਿੰਗ ਦੇ ਸਾਹਮਣੇ, ਸਾਰੇ ਸਾਰੇ ਇਹਨਾਂ ਦੇ ਪ੍ਰਧਾਨਾਂ ਦੇ ਸਾਹਮਣੇ। ਤੇ ਇਹਨਾਂ ਨੇ ਜੋ ਕੀਤਾ ਕਰਤਾ ਗਲਤ ਦਿੱਤਾ। ਇੱਥੇ ਵੀ ਵਰਕਰ ਨੇ ਸਾਰੇ ਪਿੰਡਾਂ 'ਚ, ਉੱਥੇ ਪਟਿਆਲੇ 'ਚ ਕੋਈ ਕਾਂਗਰਸ ਦਾ ਬੰਦਾ ਹੀ ਨਹੀਂ ਲੱਭਿਆ ਇਹਨੂੰ, ਗਾਂਧੀ ਵਾਲਾ ਖੜਾ ਕੀਤਾ। ਮਤਲਬ ਪਹਿਲਾਂ ਉਹ ਝਾੜੂ 'ਚ ਸੀ, ਉਹ ਝਾੜੂ ਤੋਂ ਛਾਲ ਮਾਰੀ, ਜਦ ਟਿਕਟ ਲੈਣੀ ਹੁੰਦੀ ਹੈ ਜਿੱਧਰ ਉੱਧਰ ਤੁਰ ਪੈਂਦੇ ਨੇ ਲੀਡਰ। ਤੇ ਇਹਨਾਂ ਨੂੰ ਇਹ ਗੱਲ ਕਰਨ ਕਿਸੇ ਵੀ ਪਾਰਟੀ ਨੂੰ ਨਹੀਂ ਚਾਹੀਦੀ, ਆਪਣੇ ਵਰਕਰਾਂ ਨੂੰ ਟਿਕਟ ਦੇਣੀ ਚਾਹੀਦੀ ਆ।
ਸਰ, ਜਿਵੇਂ ਰਾਹੁਲ ਗਾਂਧੀ ਦੇਖਦੇ ਆ ਵੀ ਉਹਨਾਂ ਨੇ 8 ਐਮਐਲਏ ਦੇ ਹਲਕਿਆਂ ਦੇ ਵਿੱਚੋਂ ਇੱਕ ਵੀ ਚੰਗਾ ਤੇ ਵਧੀਆ ਉਮੀਦਵਾਰ ਨਹੀਂ ਦਿਖਿਆ ਉਹਨਾਂ ਨੂੰ, ਵੀ ਇੱਕ ਆਮ ਆਦਮੀ ਦਾ ਕੈਂਸਲ ਕਰਿਆ ਪਿਆ ਉਮੀਦਵਾਰ ਨੂੰ ਟਿਕਟ ਦਿੱਤੀ ਹੈ ਕਾਂਗਰਸ ਨੇ ਜੀ।
ਹਾਂ ਜੀ, ਇਹ ਤਾਂ ਬਹੁਤ ਮਾੜੀਆਂ ਗੱਲਾਂ ਨੇ ਜੀ। ਹੁਣ ਇੱਥੇ ਕਿਤੇ ਬੰਦੇ ਨਹੀਂ ਵੱਸਦੇ ਪੰਜਾਬ ਆਪਣੇ ਜ਼ਿਲ੍ਹਿਆਂ 'ਚ, ਸਾਡੇ ਜ਼ਿਲ੍ਹਿਆਂ 'ਚ, ਤੇ ਇਹ ਬੰਦੇ ਨਹੀਂ ਹੈਗੇ ਜਿਹੜੇ ਬਾਹਰੋਂ ਲਿਆ ਲੈ ਕੇ ਇਹ ਬੰਦੇ ਖੜੇ ਕਰਦੇ ਨੇ ਆਪਦੇ। ਹਾਂ, ਇੱਥੇ ਵਾਲੇ ਬੰਦੇ ਚਾਹੀਦੇ ਨੇ, ਟਿਕਟ ਇੱਥੇ ਵਾਲੇ ਬੰਦਿਆਂ ਨੂੰ ਮਿਲਣੀ ਚਾਹੀਦੀ ਹੈ।
ਸਰ, ਆਉਣ ਵਾਲੇ ਸਮੇਂ 'ਚ ਲੱਗ ਨਹੀਂ ਰਿਹਾ ਤੁਹਾਨੂੰ ਕਾਂਗਰਸ ਵੀ ਇਹਨਾਂ ਦਾ ਵਿਰੋਧ ਕਰੂਗੀ ਜੀ ਵਰਕਰ?
ਕਰਨਗੇ, ਵੋਟ ਨਹੀਂ ਪਾਉਂਦੇ ਜੀ ਉਹ ਇਹਨਾਂ ਨੂੰ। ਇਹਨਾਂ ਨੂੰ ਗਾਂਧੀ ਨੇ ਤਾਂ ਉਹਨੂੰ ਸਿੱਧਾ ਹੀ ਕਹਿਤਾ, ਉਹਨੂੰ ਨਾਰੇ ਲਾਏ ਨੇ ਤਾਂ ਵੋਟ ਕਿੱਥੋਂ ਪਾਉਣਗੇ ਉਹ ਇਹਨਾਂ ਨੂੰ?
ਇਹ ਸਰਦਾਰ ਜੀ ਵੱਲੋਂ ਜਿਸ ਤਰ੍ਹਾਂ ਗੱਲਬਾਤ ਦੱਸੀ ਜਾ ਰਹੀ ਆ ਤੇ ਲੋਕ ਪਾਰਟੀਆਂ ਨੂੰ ਵੀ ਚਾਹੀਦਾ। ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ ਪਿੰਡ ਖਨੌੜਾ ਦੇ ਵਿੱਚ, ਜੋ ਕਿ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ ਤੇ ਜਿਨ੍ਹਾਂ ਨੇ ਕਾਫੀ ਸਮੇਂ ਤੋਂ ਆਮ ਆਦਮੀ ਦੀ ਸੇਵਾ ਕਰੀ ਆ ਤੇ ਹਜ਼ਾਰਾਂ ਹੀ ਵਰਕਰਾਂ ਨੂੰ ਜੁਆਇਨ ਕਰਾਇਆ।
ਅੱਜ ਬਿੱਕਰ ਸਿੰਘ ਜੀ ਨੇ ਦਿੱਤੇ ਵੱਡੇ ਵੱਡੇ ਬਿਆਨ।
ਅੱਜ ਅਸੀਂ ਖਨੌੜਾ 'ਚ ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਸਰ, ਜਿਵੇਂ ਆਮ ਆਦਮੀ ਦੇ ਵਿੱਚ ਦੇਖ ਰਹੇ ਹੋ ਲੋਕ ਸਭਾ ਇਲੈਕਸ਼ਨ ਨੂੰ ਕਿਵੇਂ ਦੇਖ ਰਹੇ ਹੋ ਸਰ ਤੁਸੀਂ?
ਬਹੁਤ ਵਧੀਆ ਰਿਸਪਾਂਸ ਆ ਲੋਕਾਂ ਦਾ, ਲੋਕਾਂ ਦੇ ਬਿੱਲ ਮਾਫ ਹੋਏ ਨੇ। 56 56 ਹਜ਼ਾਰ, 7-7 ਹਜ਼ਾਰ ਨੂੰ ਲਾ ਲਓ ਤੁਸੀਂ, 6 ਮਹੀਨੇ ਦੇ ਕਿੰਨੇ ਪੈਸੇ ਬਣਦੇ ਨੇ ਸਾਲ ਦੇ। ਤੇ ਜ਼ਿਮੀਂਦਾਰ ਸਾਹਿਬ ਤੇ ਸਾਰੇ ਪਿੰਡਾਂ 'ਚ ਵੋਟਾਂ ਆਮ ਆਦਮੀ ਪਾਰਟੀ ਨੂੰ ਪਾਉਣੀ ਆ।
ਜਿਵੇਂ ਸਰ ਡਾਕਟਰ ਬਲਬੀਰ ਸਿੰਘ ਜੀ ਨੇ ਆਪਾਂ ਨੂੰ ਲੋਕ ਸਭਾ ਟਿਕਟ ਦੇ ਉਮੀਦਵਾਰ ਦਿੱਤੇ ਗਏ ਨੇ ਜੀ ਪਟਿਆਲਾ ਜ਼ਿਲ੍ਹੇ ਤੋਂ, ਉਹਨਾਂ ਨੂੰ ਕਿਵੇਂ ਦੇਖਦੇ ਹੋ ਜੀ?
ਬਹੁਤ ਠੀਕ ਦੇਖਦੇ, ਜੋ ਇਹਨਾਂ ਹਾਈ ਕਮਾਨ ਦਾ ਫੈਸਲਾ ਸਹੀ ਆ।
ਤੇ ਸਰ, ਜਿਵੇਂ ਵਿਕਾਸ ਨੂੰ ਦੇਖੀਏ ਜੀ, ਨਾਭੇ ਤੋਂ ਭਾਦਸੋਂ ਸੜਕ ਤੇ ਵੀ ਜੰਗੀ ਪੱਧਰ ਤੇ ਕੰਮ ਚੱਲ ਰਹੇ ਨੇ, ਹੋਰ ਵੀ ਵਿਕਾਸਾਂ ਬਾਰੇ ਕੁਝ ਦੱਸੋਗੇ ਜੀ?
ਹਾਂਜੀ, ਵਿਕਾਸ ਤਾਂ ਅੱਗੇ ਚੱਲੀ ਜਾਣਗੇ ਜੀ, ਵਿਕਾਸ ਹਰ ਸਾਲ ਦੀ ਤਰ੍ਹਾਂ ਚੱਲੀ ਜਾਣਗੇ। ਜੇ ਵੋਟਾਂ ਪੈਣ ਤੋਂ ਬਾਅਦ ਫਿਰ ਚੱਲ ਪੈਣੇ ਨੇ ਜੀ, ਹਲੇ ਚੋਣ ਜਾਬਤਾ ਲੱਗਿਆ, ਇਸ ਤੋਂ ਬਾਅਦ ਬੰਦ ਨੇ ਹਲੇ।
ਜਿਵੇਂ ਆਮ ਆਦਮੀ ਪਾਰਟੀ ਸਰ ਦੇਖਦੇ ਅਸੀਂ ਹਰ ਰੋਜ਼ ਹਜ਼ਾਰਾਂ ਵਰਕਰ ਜੁਆਇਨ ਹੋ ਰਹੇ ਨੇ, ਇਹ ਭਗਵੰਤ ਮਾਨ ਜੀ ਦੀ ਦੇਣ ਹੈ?
ਹਾਂਜੀ, ਭਗਵੰਤ ਮਾਨ ਜੀ ਨੇ ਆਪਣੇ ਆਪਣੇ ਵੱਲੋਂ ਬਹੁਤ ਜ਼ੋਰ ਲਾਇਆ ਹੋਇਆ ਹੈ ਸਾਰੀਆਂ ਕਰਪਸ਼ਨਾਂ ਬੰਦ ਕਰਨ ਵਾਸਤੇ, ਸਾਰੇ ਲੀਡਰਾਂ ਘਰ ਘਰ ਫੇਰ ਤੇ ਇਹਨਾਂ ਦੀ ਪੂਛ ਚਕਾਈ ਪਈ ਆ ਸਾਰੀ ਇਹਨਾਂ ਲੀਡਰਾਂ ਦੀ, ਜਿਹੜੇ ਘਰੇ ਬੈਠੇ ਲੋਕਾਂ ਨੂੰ ਟਿਕਟਾਂ ਵੰਡਦੇ ਤੇ ਅੱਜ ਭੱਜੇ ਫਿਰਦੇ ਨੇ ਬਾਹਰ ਬਾਹਰ ਇਕੱਲੇ ਇਕੱਲੇ। ਤੇ ਅਕਾਲੀਆਂ ਦੀ ਵੀ, ਕਾਂਗਰਸੀਆਂ ਦੀ ਵੀ ਇਹਨਾਂ ਨੂੰ ਪਤਾ ਲੱਗ ਗਿਆ ਵੀ ਹਾਂ, ਟੀ ਪਾਰਟੀ ਵੀ ਸਾਡੀ ਕੋਈ ਹੁੰਦੀ ਆ।
ਜਿਵੇਂ ਸਰ ਅਸੀਂ ਦੇਖਿਆ ਕੁਝ ਸਮਾਂ ਪਹਿਲਾਂ ਆਪਦੇ ਅਕਾਲੀ ਦਲ ਵੱਲੋਂ ਵੀ ਟਿਕਟ ਨਵਾਜੀ ਗਈ, ਉਹਨੂੰ ਕਿਵੇਂ ਦੇਖਦੇ ਹੋ ਸਰ?
ਅਕਾਲੀ ਦਲ ਵੱਲੋਂ ਤਾਂ ਜੀ ਠੀਕ ਆ, ਉਹ ਤਾਂ ਸੁਖਬੀਰ ਬਾਦਲ ਜੀ ਜੋ ਕਰ ਰਹੇ ਨੇ ਹੁਣ ਉਹ ਕਰ ਰਹੇ ਨੇ ਤੇ ਉਹ ਜਿੱਤਦੇ ਨਹੀਂ ਇਹ ਹਰ ਸਾਲ, ਇਹ ਹੁਣ ਵੀ ਨਹੀਂ ਜਿੱਤਦੇ।
ਜਿਵੇਂ ਸਰ 13 ਦੇ 13 ਸੀਟਾਂ ਤੇ ਆਸ ਆ ਵੀ ਆਪਦੀ ਲੋਕ ਸਭਾ ਦੀਆਂ ਜਿੱਤੀਆਂ ਜਾਣਗੀਆਂ ਜੀ?
ਕੋਸ਼ਿਸ਼ ਹੈ ਜੀ ਪੂਰੀ, ਜੋ ਜ਼ੋਰ ਲਾਉਣਗੇ ਲੋਕ ਜਿੱਤੂਗਾ।
ਤੇ ਲੋਕਾਂ ਨੂੰ ਕੋਈ ਅਪੀਲ ਕਰਨੀ ਚਾਹੋ ਸਰ?
ਹਾਂ, ਅਪੀਲ ਕਰਦੇ ਹਾਂ ਵੀ ਆਮ ਆਦਮੀ ਪਾਰਟੀ ਨੂੰ ਵੋਟ ਪਾਓ। ਤੇ ਹੁਣ ਅੱਗੇ ਦੇਖ ਲਓ, ਤੁਹਾਨੂੰ 24 ਘੰਟੇ ਲਾਈਟ, ਝੋਨਾ ਲਾਉਣਾ ਆਪਾਂ ਨੇ ਸਾਰਿਆਂ ਨੇ, ਤੇ 24 ਘੰਟੇ ਲਾਈਟ ਚੱਲਦੀ ਰਹੀ ਆ। ਪਿਛਲੇ ਸਾਲ ਵੀ ਸੁੱਚਾਂ ਬੰਦ ਕਰ ਕਰ ਲਾਉਂਦੇ ਤੇ ਇਸ ਸਾਲ ਵੀ ਨਾਲੇ ਕੱਛੀਆਂ ਸੂਏ ਸਭ ਸਫਾਈ ਕਰਾਈ ਵੀ ਆ ਤੇ ਪਾਣੀ ਵੀ ਫੁੱਲ ਛੱਡਣਗੇ। ਤੇ
ਇਹ ਸਾਡੇ ਆਮ ਆਦਮੀ ਦੇ ਸੀਨੀਅਰ ਵਰਕਰ ਵਿਕਰਮ ਸਿੰਘ ਜੀ ਖਨੌੜਾ ਜੀ, ਜਿਨ੍ਹਾਂ ਨੇ ਆਪਣੇ ਚੰਗੇ ਵਿਚਾਰ ਦੱਸੇ। ਅਸੀਂ ਵੀ ਲੋਕਾਂ ਨੂੰ ਅਪੀਲ ਕਰਾਂਗੇ ਵੀ ਜੋ ਵਿਕਾਸ ਕੀਤੇ ਜਾ ਰਹੇ ਨੇ, ਵਿਕਾਸ ਦੇ ਆਧਾਰ ਤੇ ਜੋ ਤੁਹਾਨੂੰ ਵਧੀਆ ਉਮੀਦਵਾਰ ਲੱਗਦਾ ਉਹਨੂੰ ਹੀ ਵੋਟ ਪਾਓ।
ਇਹ ਸੀ ਸਰਦਾਰ ਬਿੱਕਰ ਸਿੰਘ ਖਨੋੜਾ ਜੀ, ਜਿਨ੍ਹਾਂ ਨੇ ਆਪਣੇ ਬਹੁਤ ਹੀ ਚੰਗੇ ਵਿਚਾਰ ਦੱਸੇ।